ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਬਾਈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣੀ ਆ ਹਨਾ, ਵੀ ਬਹੁਤ ਭਰਾ ਆਪਣੇ ਮੈਸੇਜ ਕਰ ਰਹੇ ਨੇ ਨਾ ਬਈ, ਵੀ ਵੀਰੇ ਯਾਰ ਅਸੀਂ ਡੈਅਰੀ ਫਾਰਮ ਸਟਾਰਟ ਕਰਨਾ, ਠੀਕ ਆ, ਵੀ ਅਸੀਂ ਕਿਹੜੀ ਬਰੀਡ ਤੋਂ ਸਟਾਰਟ ਕਰੀਏ ਹਨਾ। ਕਈ ਬੰਦੇ ਵੀ ਇਹ ਚੀਜ਼ ਦੇ ਵਿੱਚ ਉਲਝੇ ਪਏ ਨੇ ਵੀ ਅਸੀਂ ਵੀ ਕਿਹੜੀ ਬਰੀਡ ਤੋਂ ਸਟਾਰਟ ਕਰੀਏ ਹਨਾ ਵੀ ਡੈਅਰੀ ਫਾਰਮ, ਠੀਕ ਹੈ ਜੀ। ਤਾਂ ਅੱਜ ਵੀਰੇ ਆਪਾਂ ਤੁਹਾਡੇ ਨਾਲ ਇਹੀ ਗੱਲ ਸਾਂਝੀ ਕਰਨੀ ਆ ਵੀ ਤੁਸੀਂ ਕਿਹੜੀ ਬਰੀਡ ਤੋਂ ਡੈਅਰੀ ਫਾਰਮ ਸਟਾਰਟ ਕਰ ਸਕਦੇ ਹੋ ਤੇ ਮਤਲਬ ਕਿ ਵੀ ਕਿਹੜੀ ਬਰੀਡ ਤੁਹਾਡੇ ਲਈ ਬੈਸਟ ਆ, ਠੀਕ ਆ। ਸਭ ਤੋਂ ਪਹਿਲਾਂ ਤਾਂ ਵੀਰੇ ਆਪਾਂ ਗੱਲਬਾਤ ਕਰਦੇ ਆ ਇਹ ਵੀ ਸਭ ਤੋਂ ਪਹਿਲਾਂ ਤਾਂ ਬਾਈ ਸਾਰੇ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ ਹਨਾ, ਵੀ ਜਿਹੜਾ ਇਹ ਕੰਮ ਆ ਹਨਾ ਡੈਅਰੀ ਫਾਰਮ ਦਾ, ਇਹ ਕੋਈ ਸੌਖਾ ਕੰਮ ਨਹੀਂ ਹੈਗਾ, ਠੀਕ ਆ। ਵੀ ਸਭ ਤੋਂ ਪਹਿਲਾਂ ਬਾਈ ਤੁਸੀਂ ਆਪਣੇ ਆਪ ਨੂੰ ਪ੍ਰਪੇਅਰ ਕਰੋ, ਆਪਣੇ ਆਪ ਨੂੰ ਨੌਲੇਜ ਲਓ ਤੇ ਤੁਸੀਂ ਆਪਣੇ ਆਪ ਨੂੰ ਤਿਆਰ ਕਰੋ ਡੈਅਰੀ ਫਾਰਮ ਦੇ ਵਿੱਚ ਆਉਣ ਦੇ ਲਈ, ਠੀਕ ਹੈ। ਤੁਸੀਂ ਪਹਿਲਾਂ ਪੰਜ ਚਾਰ ਨਵੇਂ ਡੈਅਰੀ ਫਾਰਮਰਾਂ ਤੇ ਜਾ ਕੇ ਵਿਜ਼ਿਟ ਜ਼ਰੂਰ ਕਰਿਆ ਕਰੋ। ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਗੱਲ ਕਹਿਣਾ, ਕਿਉਂਕਿ ਵੀਰੇ ਜਿਹੜੀ ਬਾਹਰੇ ਮਾਰਕੀਟ ਦੇ ਵਿੱਚ ਹਨਾ ਤੁਹਾਡੇ ਨਾਲ ਤੁਹਾਨੂੰ ਬਹੁਤ ਇੱਦਾਂ ਦੇ ਬੰਦੇ ਮਿਲਣੇ ਨੇ ਜਿਹੜੇ ਮਤਲਬ ਕਿ ਤੁਹਾਡੇ ਨਾਲ ਠੱਗੀਆਂ ਵਗੈਰਾ ਵੀ ਹੋ ਸਕਦੀਆਂ ਨੇ, ਠੀਕ ਆ। ਕਿਉਂਕਿ ਬਈ ਇਹ ਧੰਦੇ ਦੇ ਉੱਪਰ ਬਹੁਤ ਹੀ ਜ਼ਿਆਦਾ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਹਨਾ ਆਪਣੇ ਜਿੰਨੇ ਵੀ ਮੁੰਡਿਆਂ ਦੇ ਮੈਸੇਜ ਆਉਂਦੇ ਨੇ, ਠੀਕ ਆ। ਵੀ ਕੋਈ ਤਾਂ ਭਰਾਵਾ ਲੋਨ ਚੱਕ ਕੇ ਵੀਰੇ ਡੈਅਰੀ ਫਾਰਮ ਸਟਾਰਟ ਕਰਦਾ ਹਨਾ, ਕੋਈ ਬੰਦਾ ਵੀਰੇ ਘਰੋਂ ਪੈਸੇ ਲਾ ਕੇ ਸਟਾਰਟ ਕਰ ਲੈਂਦਾ, ਪਰ ਬਈ ਪੈਸਾ ਤਾਂ ਆਪਾਂ ਨੇ ਦੇਖ ਮਿਹਨਤ ਨਾਲ ਹੀ ਕਮਾਇਆ ਹੁੰਦਾ, ਕੋਈ ਫ੍ਰੀ ਦਾ ਪੈਸਾ ਆਪਣੇ ਕੋਲ ਨਹੀਂ ਆਇਆ ਹੁੰਦਾ, ਠੀਕ ਆ। ਤਾਂ ਗੱਲ ਕਰਦੇ ਆ ਨਾ ਬਈ ਇਹ ਚੀਜ਼ ਬਾਰੇ ਆਪਾਂ ਵੀ ਬਰੀਡ ਕਿਹੜੀ ਤੋਂ ਸਟਾਰਟ ਕਰੀਏ। ਸਭ ਤੋਂ ਪਹਿਲਾਂ ਬਈ ਤੁਸੀਂ ਡੈਅਰੀ ਫਾਰਮ ਦੀ ਨੌਲੇਜ ਲਓ। ਜਿਹੜੀ ਬਰੀਡ ਦੀ ਆਪਾਂ ਗੱਲ ਕਰਦੇ ਆ, ਜਿਹੜੀ ਵੀਰੇ ਪਹਿਲੀ ਆਪਾਂ ਗੱਲ ਕਰਦੇ ਆ HF breed ਤੇ, ਠੀਕ ਹੈ ਜੀ। HF breed ਦੇ ਵਿੱਚ ਕੀ ਮਤਲਬ ਕਿ ਖੂਬੀਆਂ ਨੇ ਹਨਾ, ਵੀ ਕਿਵੇਂ HF breed ਨੂੰ ਸਾਂਭਣਾ ਆਪਾਂ ਨੇ, ਕਿੰਨੀ ਕੁ HF breed ਸਾਂਭਣੀ ਸੌਖੀ ਆ ਜਾਂ ਜਰਸੀ, ਠੀਕ ਆ। ਸਭ ਤੋਂ ਪਹਿਲੀ ਗੱਲ ਆਪਾਂ ਕਰਦੇ ਆ HF ਦੀ। HF ਜਿਹੜੀ ਵੀਰੇ ਬਰੀਡ ਆ, ਇਹ ਇੱਕ ਬਾਹਰਲੀ ਕੰਟਰੀ ਦੀ ਬਰੀਡ ਆ, ਠੀਕ ਆ ਜੀ। ਕਿਉਂਕਿ ਦੋਗਲੀਆਂ ਗਾਵਾਂ ਬਹੁਤ ਨੇ, ਹਰ ਇੱਕ ਡੱਬੀ ਗਾਂ ਹੈਗੀ ਆ, ਪਰ ਬਈ ਹਰ ਇੱਕ ਡੱਬੀ ਗਾਂ ਬਰੀਡ ਨਹੀਂ ਹੁੰਦੀ। ਬਰੀਡ ਵੀਰੇ ਉਹ ਹੁੰਦੀ ਆ ਜਿਹੜੇ ਚੰਗੇ ਡੈਅਰੀ ਫਾਰਮ ਤੋਂ ਮਿਲਦੀ ਆ ਤੇ ਚੰਗਾ ਉਹਨਾਂ ਦਾ ਲਵੇ ਕੋਲ ਰਿਕਾਰਡ ਹੁੰਦਾ ਦੋ ਤੋਂ ਤਿੰਨ ਪੀੜ੍ਹੀਆਂ ਦਾ, ਠੀਕ ਹੈ ਜੀ, ਉਹ ਹੁੰਦੀ ਆ ਬਰੀਡ। ਕਿਉਂਕਿ ਬਾਈ ਬਹੁਤ ਗਾਵਾਂ ਇੱਦਾਂ ਦੀਆਂ ਨੇ ਜਿਨ੍ਹਾਂ ਦਾ ਕਲਰ ਵੀਰੇ ਇੱਕ ਡੱਬ ਖੜੱਬਾ ਹਨਾ, ਉਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ HF ਆ, ਠੀਕ ਹੈ ਜੀ। ਕਿਉਂਕਿ ਉਹ ਬਾਈ HF cross ਵੀ ਹੁੰਦੀਆਂ ਨੇ, ਠੀਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਬਰੀਡ ਦੀ ਪਰਖ ਹੋਣੀ ਚਾਹੀਦੀ ਆ। ਤੁਸੀਂ ਵੀਰੇ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਬਰੀਡ ਤੋਂ ਮਤਲਬ ਕਿ ਕੰਮ ਸਟਾਰਟ ਕਰੋ, ਸਭ ਤੋਂ ਪਹਿਲਾਂ ਬਈ ਤੁਸੀਂ ਇੱਕ ਦੋਗਲੀ ਗਾਂ ਤੋਂ ਕੰਮ ਸਟਾਰਟ ਕਰ ਲਓ ਚਾਹੇ, ਠੀਕ ਆ। ਕਿਉਂਕਿ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਜ਼ਿਆਦਾ ਪੈਸੇ ਪਹਿਲਾਂ ਹੀ ਲਾਓ।
ਠੀਕ ਆ। ਤੁਸੀਂ ਪਹਿਲਾਂ 20-22 ਲੀਟਰ ਵਾਲੀ ਗਾਂ ਤੋਂ ਡੈਅਰੀ ਫਾਰਮ ਸਟਾਰਟ ਕਰ ਲਿਆ ਕਰੋ, ਠੀਕ ਹੈ ਜੀ। ਤੇ ਬਰੀਡ ਇਹਦੇ ਲਈ ਬੈਸਟ ਹੈਗੀ ਆ HF, ਠੀਕ ਆ। HF breed ਆ ਜਿਹੜੀ ਵੀਰੇ, ਇਹ ਇੱਕ ਤਾਂ ਜ਼ਿਆਦਾ ਟਾਈਮ, ਲੰਮਾ ਸਮਾਂ ਤੁਹਾਨੂੰ ਦੁੱਧ ਦਿੰਦੀ ਆ, ਠੀਕ ਆ। ਇੱਕ ਇਹਦੇ ਵਿੱਚ ਵੀਰੇ ਜਿਹੜੀ ਦੁੱਧ ਦੇਣ ਦੀ ਸ਼ਮਤਾ ਉਹ ਬਹੁਤ ਜ਼ਿਆਦਾ ਹੁੰਦੀ ਆ, ਠੀਕ ਆ। ਇਹਨੂੰ ਬਸ ਮਾਹੌਲ ਚਾਹੀਦਾ। ਮਾਹੌਲ ਕਿੱਦਾਂ ਦਾ? ਇਹਨੂੰ ਇੱਕ ਵਧੀਆ ਵੈਦਰ ਦੀ ਲੋੜ ਹੁੰਦੀ ਆ, ਠੀਕ ਆ, ਖੁੱਲ੍ਹੀ ਹਵਾ ਦੀ, ਠੀਕ ਹੈ ਜੀ, ਖੁੱਲ੍ਹੀ ਪਾਣੀ, ਫੀਡ, ਹਰ ਇੱਕ ਚੀਜ਼ ਇਹਨੂੰ ਵੀਰੇ, ਹਰਾ ਚਾਰਾ ਕੁਛ ਵੀ ਆ, ਹਰ ਇੱਕ ਚੀਜ਼ ਇਹਨੂੰ ਖੁੱਲ੍ਹਾ ਹੀ ਚਾਹੀਦਾ, ਠੀਕ ਆ। ਕਿਉਂਕਿ ਵੀਰੇ ਇੱਕ ਇਹਨੂੰ ਆਪਾਂ ਜਿਹੜੀ ਬਰੀਡ ਆ ਗਈ ਉਹਨੂੰ ਆਪਾਂ ਜ਼ਿਆਦਾ ਬੰਨ੍ਹ ਕੇ ਨਹੀਂ ਰੱਖਣਾ ਹਨਾ, ਉਹ ਕਿਉਂਕਿ ਸਟ੍ਰੈਸ ਦੇ ਵਿੱਚ ਚਲੀਆਂ ਜਾਂਦੀਆਂ ਨੇ। ਤੁਸੀਂ ਉਹਨੂੰ ਖੁੱਲ੍ਹੀ ਰੱਖੋਗੇ, ਜੇ ਜ਼ਿਆਦਾ ਬਰੀਡ ਆ ਤੁਹਾਡੇ ਕੋਲ, ਤਾਂ ਤੁਹਾਨੂੰ ਉਹ ਜ਼ਿਆਦਾ ਬੈਸਟ ਰਿਜ਼ਲਟ ਦੇਊਗੀ, ਠੀਕ ਹੈ ਜੀ, ਕਿਉਂਕਿ ਉਹਦੇ ਵਿੱਚ ਇਹੀ ਖਾਸ ਹੁੰਦੀਆਂ ਨੇ। ਤੇ ਜਿਹੜੀ HF breed ਆ, ਇਹਨੂੰ ਵੀਰੇ ਤੁਸੀਂ ਨੇ ਮਤਲਬ ਕਿ ਇਹਨੂੰ ਕੱਲੀ ਕੱਲੀ ਚੀਜ਼ ਹੈ ਨਾ ਮੈਨੇਜ ਕਰਕੇ ਦੇਣੀ ਹੁੰਦੀ ਆ, ਫੀਡ, ਹਰਾ ਚਾਰਾ, ਤੂੜੀ, ਠੀਕ ਹੈ, ਕੱਲੀ ਕੱਲੀ ਚੀਜ਼ ਵੀਰੇ ਇਹਨੂੰ TMR ਕਰਕੇ ਮੈਨੇਜ ਕਰਕੇ ਦੇਣੀ ਪੈਂਦੀ ਆ। ਤੇ ਇਹਨੂੰ ਮਤਲਬ ਕਿ ਪਾਊਡਰ ਵਗੈਰਾ ਹਨਾ, ਬਹੁਤ ਇਦਾਂ ਦੇ ਟੀਕੇ ਨੇ ਹਨਾ, ਜਿਨ੍ਹਾਂ ਦੀ ਇਹਨਾਂ ਨੂੰ ਸਾਲ ਦੇ ਵਿੱਚ ਦੋ ਵਾਰ ਜ਼ਰੂਰਤ ਪੈਂਦੀ ਹੀ ਪੈਂਦੀ ਆ। ਕੈਲਸ਼ੀਅਮ, ਵਿਟਾਮਿਨ, ਠੀਕ ਹੈ, ਤੇ ਫਾਸਫੋਰਸ, ਜ਼ਿੰਕ, ਠੀਕ ਹੈ, ਇਹਨਾਂ ਨੂੰ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਪੂਰੀਆਂ ਰੱਖਣੀਆਂ ਪੈਂਦੀਆਂ ਨੇ। ਇਹਨਾਂ ਦੀ ਥੋੜ੍ਹੀ ਜਿਹੀ ਕੇਅਰ ਜ਼ਿਆਦਾ ਕਰਨੀ ਪੈਂਦੀ ਆ HF breed ਦੀ। ਪਰ ਵੀਰੇ ਦੁੱਧ ਦੇ ਮੁਕਾਬਲੇ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਵਧੀਆ, ਦੁੱਧ ਬਹੁਤ ਚੰਗਾ ਦਿੰਦੀ ਆ, ਠੀਕ ਹੈ ਜੀ। ਗੱਲ ਕਰਦੇ ਹਾਂ ਵੀਰੇ ਜਰਸੀ ਦੀ ਹਨਾ, ਕਿਉਂਕਿ ਬਾਈ ਜਿਹੜੀ ਤੁਸੀਂ ਜਰਸੀ ਗਾਂ ਆ ਗਈ ਨਾ ਆਪਣੀ, ਇਹਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਠੱਗੀ ਹੋ ਰਹੀ ਆ। ਆਪਾਂ ਕੀ ਕਰਦੇ ਆ, ਆਪਾਂ ਇਹ ਚੀਜ਼ ਦੇਖ ਲੈਂਦੇ ਆ ਵੀ ਹਾਂ ਯਾਰ ਇਹ ਇੱਕ ਜਰਸੀ ਆ, ਜਦੋਂ ਆਪਾਂ ਗਾਵਾਂ ਨਵੀਆਂ ਲੈਣੀਆਂ ਹੁੰਦੀਆਂ ਨੇ। ਵੀਰੇ ਤੁਹਾਡੇ ਨਾਲ ਲੋਕ ਫਰਾਡ ਵੀ ਕਰ ਜਾਂਦੇ ਨੇ, ਤੁਹਾਨੂੰ ਹਿਮਾਚਲ ਦੀਆਂ ਜਰਸੀਆਂ ਦੇ ਜਾਂਦੇ ਨੇ, ਜੋ ਕਿ ਬਾਈ ਇੱਕ ਬੱਕਰੀ ਦੇ ਮੁਕਾਬਲਾ ਹੀ ਕਰਦੀ ਆ ਉਹ। ਉਹ ਬਸ 8-10 ਕਿਲੋ ਦੁੱਧ ਤੱਕ ਹੀ ਮਾਇਨੇ ਰੱਖਦੀ ਆ, ਠੀਕ ਆ। ਆਪਾਂ ਕੀ ਕਰਦੇ ਆ, ਆਪਾਂ ਦੇਖਦੇ ਆ ਜ਼ਿਆਦੇ ਵੱਡਾ ਅਡਰ। ਆਪਾਂ ਨੂੰ ਇਹ ਹੁੰਦਾ ਵੀ ਕੁਝ ਲੋਕ ਤਾਂ ਵੀਰੇ ਇਹ ਚੀਜ਼ ਦੇ ਵਿੱਚ ਹੀ ਉਲਝੇ ਪਏ ਨੇ, ਉਹ ਜ਼ਿਆਦੇ ਵੱਡਾ ਅਡਰ ਦੇਖ ਲੈਂਦੇ ਨੇ ਵੀ ਹਾਂ ਯਾਰ ਇਹਦਾ ਅਡਰ ਵੱਡਾ, ਇਹਨੇ ਇੱਕ ਵਧੀਆ ਦੁੱਧ ਦੇਣਾ। ਪਰ ਵੀਰੇ ਤੁਸੀਂ ਜਿਹੜਾ ਅਡਰ ਹੁੰਦਾ, ਅਡਰ ਤੇ ਘੱਟ ਧਿਆਨ ਦਿਆ ਕਰੋ, ਕਿਉਂਕਿ ਬਾਈ ਅਡਰ ਹੈ ਜਿਹੜਾ ਇੱਕ, ਉਹਨੇ ਦੁੱਧ ਨਹੀਂ ਕੱਢਣਾ ਹੁੰਦਾ, ਦੁੱਧ ਕੱਢਣਾ ਹੁੰਦਾ ਬਰੀਡ ਨੇ। ਜਮਾ ਫਿਕਸ ਲੇਵੇ ਦੀਆਂ ਗਾਵਾਂ ਬਾਈ 40, 45, 45 ਕਿਲੋ ਦੁੱਧ ਕੱਢ ਰਹੀਆਂ ਨੇ, ਜਿਨ੍ਹਾਂ ਦਾ ਅਡਰ ਦੇਖ ਕੇ ਤੁਸੀਂ ਇਹ ਕਹਿ ਨਹੀਂ ਸਕਦੇ ਵੀ ਹਾਂਜੀ ਇਹ ਗਾਂ ਬਾਈ 50-55 ਲੀਟਰ ਦੁੱਧ ਦੇ ਦੂਗੀ, ਠੀਕ ਹੈ। ਪਰ ਜਿਹੜੀ ਗਾਂ ਨੇ ਦੇਣਾ ਹੁੰਦਾ 15-18 ਕਿਲੋ ਦੁੱਧ, ਉਹਦਾ ਲੇਵਾ ਬਾਈ ਬਹੁਤ ਵੱਡਾ ਹੁੰਦਾ। ਜਦੋਂ ਉਹ ਸੂੰਦੀ ਆ, ਆਪਣੇ ਵਰਗਾ ਡੁੱਲ ਜਾਂਦਾ, ਆਪਾਂ ਨੂੰ ਇਹ ਹੁੰਦਾ ਵੀ ਹਾਂ ਇਹ ਦੁੱਧ ਕੱਢੂਗੀ।
ਠੀਕ ਆ, ਕਿਉਂਕਿ ਬਾਅਦ ਦੇ ਵਿੱਚ ਉਹ ਲੇਵੇ ਫਿੱਸ ਜਾਂਦੇ ਨੇ। ਜਿਹੜੀ ਗਾਂ ਦਾ ਲੇਵਾ ਛੋਟਾ ਹੋਊ, ਸੂਣ ਵੇਲੇ ਨਾ ਬਰੀਡ ਹੋਊ, ਉਹ ਵੀਰੇ ਹੌਲੀ ਹੌਲੀ 8-10 ਦਿਨਾਂ ਦੇ ਵਿੱਚ ਵਿੱਚ ਆਪਣੇ ਲੇਵੇ ਦੀ ਸ਼ੇਪ ਇਦਾਂ ਦੀ ਤਿਆਰ ਕਰ ਲੂਗੀ ਵੀ ਉਹਦੇ ਵਿੱਚੋਂ ਦੁੱਧ ਹੀ ਦੁੱਧ ਆਊ, ਦੁੱਧ ਮੁੱਕਣਾ ਹੀ ਨਹੀਂ ਹੈਗਾ, ਠੀਕ ਆ। ਇਹ ਚੀਜ਼ ਹੁੰਦੀ ਆ। ਤੇ ਜਰਸੀ ਆ ਜਿਹੜੀ, ਤੁਸੀਂ ਕਦੇ ਵੀ ਹਿਮਾਚਲ ਵਾਲੀ ਨਹੀਂ ਲੈਣੀ, ਤੁਸੀਂ ਪੰਜਾਬ ਵਾਲੀ ਜਰਸੀ ਲੈਣੀ ਆ ਤੇ ਤੁਹਾਨੂੰ ਜਰਸੀ ਦੀ ਪਰਖ ਹੋਣੀ ਜ਼ਰੂਰੀ ਆ। ਪੰਜਾਬ ਵਾਲੀ ਜਰਸੀ ਆ ਵੀਰੇ ਜਿਹੜੀ, ਉਹਦਾ ਥੋੜਾ ਜਿਹਾ ਕੱਦ ਵੀ ਹਾਈਟ ਵਧੀਆ ਹੋਊਗੀ, ਠੀਕ ਆ। ਤੇ ਮਤਲਬ ਕਿ ਜਿਹੜੇ ਉਹਦੇ ਦੇਖਣ ਰੰਗ ਢੰਗ ਨੇ ਹਨਾ, ਹਿਮਾਚਲ ਵਾਲੀ ਜਰਸੀ ਹੋਊਗੀ ਜਮਾ ਛੋਟੀ, ਉਹਦਾ ਛੋਟਾ ਕੱਦ ਹੋਊਗਾ, ਤੇ ਜਿਹੜੀ ਪੰਜਾਬ ਵਾਲੀ ਜਰਸੀ ਆ ਤੇ ਉਹਦਾ ਬਸ ਕੱਦ ਵੱਡਾ ਹੁੰਦਾ, ਠੀਕ ਆ। ਇਹ ਚੀਜ਼ ਤੁਸੀਂ ਦੇਖ ਕੇ ਲੈਣੀ ਆ, ਕਿਉਂਕਿ ਵੀਰੇ ਹੋਰ ਸਾਰੀਆਂ ਜਿਹੜੀਆਂ ਨਿਸ਼ਾਨੀਆਂ ਨੇ ਇਹਨਾਂ ਦੇ ਵਿੱਚ ਸੇਮ ਹੀ ਹੁੰਦੀਆਂ ਨੇ। ਇਹਨਾਂ ਦੇ ਮੱਥੇ ਦੇ ਵਿੱਚ ਟੋਆ ਹੁੰਦਾ, ਠੀਕ ਆ, ਮੂੰਹ ਇਹਨਾਂ ਦਾ ਮਿੱਡਾ ਜਿਹਾ ਹੁੰਦਾ ਗਾ, ਠੀਕ ਆ। ਇਹ ਚੀਜ਼ਾਂ ਹੀ ਹੁੰਦੀਆਂ ਨੇ, ਸੇਮ ਹੀ ਹੁੰਦਾ ਬਾਕੀ ਸਾਰਾ ਸਿਸਟਮ। ਬਸ ਗੱਲ ਹੁੰਦੀ ਆ ਵੀਰੇ ਹਾਈਟ ਦੀ। ਹਾਈਟ ਹਿਮਾਚਲ ਵਾਲੀ ਗਾਂ ਦੀ ਜਰਸੀ ਦੀ ਛੋਟੀ ਹੋਊਗੀ ਤੇ ਪੰਜਾਬ ਵਾਲੀ ਜਰਸੀ ਦੀ ਹਾਈਟ ਲੰਬੀ ਹੋਊਗੀ। ਜੇ ਤੁਸੀਂ ਨੇ ਚੰਗਾ ਦੁੱਧ ਪ੍ਰਾਪਤ ਕਰਨਾ ਤਾਂ ਤੁਹਾਨੂੰ ਪੰਜਾਬ ਵਾਲੀ ਜਰਸੀ ਹੀ ਲੈਣੀ ਪਊਗੀ। ਤੇ ਬਾਕੀ ਨੰਬਰ 1 ਹੋਰ ਗੱਲ ਕਰਦਾ ਮੈਂ ਤੁਹਾਡੇ ਨਾਲ ਹਨਾ, ਵੀ ਜਿਹੜੀ ਇਹ ਹੋ ਗਈ ਆਪਣੀ ਪੰਜਾਬ ਵਾਲੀ ਜਰਸੀ, ਠੀਕ ਆ, ਇਹ ਵੀਰੇ ਜੇ 20 ਕਿਲੋ ਵਾਲੀ ਆ ਤਾਂ HF 40 kilo ਵਾਲੀ ਹੋਵੇ, ਪਰ ਮੁਕਾਬਲਾ ਵੀਰੇ ਇਹਨੇ ਉਹਦਾ ਕਰਨਾ ਹੀ ਕਰਨਾ, ਕਿਉਂਕਿ ਬਾਈ ਜਿਹੜੀ ਇਹਦੇ ਦੁੱਧ ਦੀ ਫੈਟ ਹੁੰਦੀ ਆ ਘੱਟ ਤੋਂ ਘੱਟ 5-0 ਤੱਕ ਰਹਿੰਦੀ ਹੀ ਰਹਿੰਦੀ ਆ। ਕਈ ਜਰਸੀਆਂ ਮੈਂ ਇਦਾਂ ਦੀਆਂ ਵੀ ਦੇਖੀਆਂ ਨੇ, ਆਪਣੀ ਆਪਣੀ ਡੈਰੀ ਆ, ਜਿਨ੍ਹਾਂ ਦਾ ਦੁੱਧ ਵੀਰੇ 60-65 ਰੁਪਏ ਲੀਟਰ ਵੀ ਪੈਂਦਾ, ਠੀਕ ਆ। ਪਰ ਜਰਸੀ ਬਰੀਡ ਆ ਜਿਹੜੀ ਬਈ ਉਹ ਆਪਦੀ ਜਗ੍ਹਾ ਤੇ ਆ, HF ਵੀਰੇ ਆਪਦੀ ਜਗ੍ਹਾ ਤੇ ਆ, ਠੀਕ ਆ। ਦੋਨੇ ਹੀ ਗਾਈਆਂ ਬੈਸਟ ਨੇ। ਤੁਸੀਂ ਇਹ ਰੌਲੇ ਦੇ ਵਿੱਚ ਕਦੇ ਵੀ ਨਹੀਂ ਪੈਣਾ ਵੀ ਅਸੀਂ ਬਰੀਡ ਕਿਹੜੀ ਲਈਏ, ਠੀਕ ਆ, ਕਿਉਂਕਿ ਜਰਸੀ ਵੀ ਬੈਸਟ ਆ ਤੇ HF ਵੀ ਬੈਸਟ ਆ। ਜੇ ਤੁਸੀਂ ਦੋਨਾਂ ਨੂੰ ਮਿਕਸ ਲੈ ਕੇ ਚੱਲੋਗੇ ਤਾਂ ਵੀਰੇ ਤੁਹਾਡੇ ਜਿਹੜੀ ਦੁੱਧ ਦੀ ਫੈਟ ਆ ਉਹ ਵੀ ਚੰਗੀ ਰਹੂਗੀ, ਠੀਕ ਆ। 4 ਤੋਂ ਉੱਪਰ ਉੱਪਰ ਤੁਹਾਡੀ ਫੈਟ ਰਹੂਗੀ ਜੇ ਤੁਹਾਡੇ ਕੋਲ 5 ਜਰਸੀਆਂ ਨੇ ਤੇ 5 HF ਨੇ। ਤੇ ਜੇ ਤੁਹਾਡੇ ਕੋਲੇ 2 ਜਰਸੀਆਂ ਨੇ, 2 HF ਨੇ, ਤਾਂ ਵੀ ਵੀਰੇ ਤੁਹਾਡੀ ਜਿਹੜੀ ਫੈਟ ਆ ਘੱਟ ਤੋਂ ਘੱਟ ਮੈਂ ਕਹਿੰਦਾ 40 ਰੁਪਏ ਲੀਟਰ ਤੱਕ ਤੁਹਾਡਾ ਦੁੱਧ ਡੈਰੀ ਦੇ ਵਿੱਚ ਹੀ ਪਊਗਾ, ਠੀਕ ਹੈ। ਕਿਉਂਕਿ ਵੀਰੇ ਇਹਦੀ ਫੈਟ ਜ਼ਿਆਦਾ ਹੁੰਦੀ ਆ, ਉਹਦੀ ਥੋੜੀ ਜਿਹੀ ਫੈਟ ਘੱਟ ਹੁੰਦੀ ਆ, ਠੀਕ ਹੈ। ਉਹਦੀ ਦੁੱਧ ਦੇਣ ਦੀ ਸ਼ਮਤਾ ਜ਼ਿਆਦਾ ਹੁੰਦੀ ਆ HF ਦੀ, ਇਹਦੀ ਥੋੜੀ ਜਿਹੀ ਵੀਰੇ ਘੱਟ ਹੁੰਦੀ ਆ। ਪਰ ਅੱਜ ਦੀ ਘੜੀ ਆਪਣੇ ਪੰਜਾਬ ਦੇ ਵਿੱਚ ਵੀਰੇ ਜਰਸੀਆਂ ਨੂੰ 65-65, 70-70 ਲੀਟਰ ਤੇ ਲਿਜਾਇਆ ਗਿਆ, ਕਿਉਂਕਿ ਬਾਈ ਉਹ ਬੰਦਿਆਂ ਨੇ ਬਰੀਡ ਤਿਆਰ ਕਰੀ ਆ, ਉਹਨਾਂ ਨੇ ਆਪਣੇ ਕੰਮ ਤੇ ਮਿਹਨਤ ਕਰੀ ਆ, ਠੀਕ ਆ। ਤੁਸੀਂ ਵੀ ਵੀਰੇ ਜੇ ਬਰੀਡ ਤਿਆਰ ਕਰੋਗੇ, ਚੰਗੀਆਂ ਗਾਵਾਂ ਲਓ, ਵਧੀਆ ਕੱਦ ਕਾਠ ਹੋਵੇ ਗਾਵਾਂ ਦਾ, ਠੀਕ ਆ ਜੀ, ਤੇ ਵਧੀਆ ਉਹਨਾਂ ਦਾ ਪੇਟਾ ਹੋਵੇ, ਸਾਈਜ਼ ਵਧੀਆ ਹੋਵੇ ਪੇਟੇ ਦਾ, ਠੀਕ ਹੈ। ਇਦਾਂ ਦੀਆਂ ਗਾਵਾਂ ਦੇਖ ਕੇ ਤੁਸੀਂ ਆਪਣੇ ਫਾਰਮ ਲਈ ਚੂਜ਼ ਕਰੋ ਤੇ ਉਹਨਾਂ ਦੇ ਚੰਗਾ ਸੀਮਨ ਲਵਾਓ ਤੇ ਉਹਨਾਂ ਦਾ ਜਿਹੜਾ ਦੁੱਧ ਆ ਗਾਵਾਂ ਦਾ ਘੱਟ ਤੋਂ ਘੱਟ 30-32 ਕਿਲੋ ਦੇ ਐੜ ਗੈੜ ਹੋਵੇ, ਜਰਸੀ ਹੋਵੇ ਤੁਹਾਡੀ ਬਾਈ 24-25 ਕਿਲੋ ਵਾਲੀ।
ਫੇਰ ਉਹਨਾਂ ਤੋਂ ਤੁਹਾਡੀ ਬਰੀਡ ਤਿਆਰ ਹੋਊ। ਇਹ ਨਹੀਂ ਹੈਗਾ ਵੀ ਤੁਸੀਂ 12-15 ਕਿਲੋ ਵਾਲੀ ਤੋਂ ਕਹੋ ਵੀ ਅਸੀਂ ਬਰੀਡ ਤਿਆਰ ਕਰ ਲਈਏ, ਉਹਦੇ ਵਿੱਚ ਤਿਆਰ ਹੋ ਜੂਗੀ, ਪਰ ਉਹ ਬਾਈ 5 ਤੋਂ 7 ਪੀੜ੍ਹੀਆਂ 'ਚ ਜਾ ਕੇ ਤੁਹਾਡੀ ਬਰੀਡ ਹੈ ਜਿਹੜੀ ਸੁਧਰੂਗੀ। ਜੇ ਤੁਸੀਂ 30-32 ਕਿਲੋ ਵਾਲੀ HF ਤੇ 25-24 ਕਿਲੋ ਵਾਲੀ ਜਰਸੀ ਤੋਂ ਅੱਜ ਕੰਮ ਸਟਾਰਟ ਕਰਦੇ ਹੋ, ਤਾਂ ਤੁਸੀਂ ਵੀਰੇ 3 ਕੁ ਸਾਲਾਂ ਦੇ ਵਿੱਚ ਪ੍ਰੋਪਰ ਬਰੀਡ ਦੇ ਵਿੱਚ ਤੁਹਾਡਾ ਫਾਰਮ ਸਿਲੈਕਟ ਆ ਜਾਊਗਾ, ਤੁਸੀਂ ਪ੍ਰੋਪਰ ਬਰੀਡ 'ਚ ਵੜ ਜਾਓਗੇ 3 ਕੁ ਸਾਲਾਂ 'ਚ। ਜੇ ਤੁਸੀਂ ਘੱਟ ਵਾਲੀ ਤੋਂ ਕਰਦੇ ਹੋ, ਉੱਥੇ ਵੀਰੇ ਤੁਹਾਨੂੰ 6 ਤੋਂ 7 ਸਾਲ ਦਾ ਸਮਾਂ ਜ਼ਰੂਰ ਲੱਗੂਗਾ, ਠੀਕ ਆ। ਕਿਉਂਕਿ ਆਪਣੇ ਵੀਰੇ ਇਹ ਕੰਮ ਕਰ ਰਹੇ ਹਾਂ, ਆਪਾਂ ਨੂੰ ਇਹ ਕੰਮ ਬਾਰੇ ਨੌਲੇਜ ਆ, ਆਪਾਂ ਨੂੰ ਪਤਾ, ਠੀਕ ਆ। ਜਿੰਨੀ ਕੁ ਵੀ ਬਾਈ ਆਪਾਂ ਨੂੰ ਨੌਲੇਜ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ। ਇੱਕ ਮੇਰੇ ਭਰਾ ਜਿਹਨੇ ਵੀ ਕੋਈ ਕਮੈਂਟ ਹੁੰਦਾ ਹਨਾ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਵੀ ਬਾਈ ਜੀ ਤੁਸੀਂ ਇਹ ਚੀਜ਼ ਤੇ ਵੀਡੀਓ ਬਣਾਓ, ਠੀਕ ਆ। ਕਿਉਂਕਿ ਬਾਈ ਜੇ ਤੁਹਾਨੂੰ ਉਹ ਚੀਜ਼ ਦੀ ਘਾਟ ਆ ਤਾਂ ਹੋਰ ਵੀ 10-20 ਜਣਿਆਂ ਨੂੰ ਉਹ ਚੀਜ਼ ਦੀ ਲੋੜ ਹੋਊਗੀ। ਤੁਹਾਡੇ ਕਹਿਣ ਨਾਲ ਹੋਰ ਵੀ ਕਈ ਬੰਦਿਆਂ ਦਾ ਭਲਾ ਹੋ ਜਾਂਦਾ, ਕਿਉਂਕਿ ਵੀਰੇ ਕਰ ਭਲਾ ਹੋ ਭਲਾ, ਠੀਕ ਆ ਜੀ। ਤੇ ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਬਈ ਸਤਿ ਸ੍ਰੀ ਅਕਾਲ, ਠੀਕ ਹੈ ਜੀ। ਜਿਹੜੇ ਆਪਣੀ ਵੀਡੀਓ ਦੇਖਦੇ ਨੇ, ਮੇਰੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ, ਠੀਕ ਹੈ ਜੀ। ਤੇ ਧੰਨਵਾਦ ਜੀ।